ਫਾਈਨਲ ਮੈਚ ਖੇਡਣ ਤੋਂ ਪਹਿਲਾਂ ਹੀ shilu ਜਿਹੜਾ ਮੈਚ ਛੱਡ ਗਿਆ। ਕਿਉਂ ਨਹੀਂ ਖੇਡਿਆ ਫਾਈਨਲ ਮੈਚ? ਲੋਕੀ ਕਹਿੰਦੇ ਡਰ ਗਿਆ, ਕੋਈ ਕੁਛ ਕਹੀ ਜਾਂਦਾ, ਕੋਈ ਕੁਛ ਕਹੀ ਜਾਂਦਾ। ਜਿਵੇਂ ਕਿ ਤੁਸੀਂ ਜਾਣਦੇ ਹੋ, ਕੱਲ ਹਰਿਆਣੇ ਦੇ ਵਿੱਚ ਜਿਹੜੇ ਮੈਚ ਹੋਏ ਸੀ ਕਬੱਡੀ ਦੇ ਪਿੰਡ ਢੇਰ ਵਿਖੇ, ਜਿੱਥੇ ਹਾਰਲੇ ਮੋਟਰਸਾਈਕਲ ਰੱਖੇ ਹੋਏ ਸੀਗੇ, shilu ਨੇ ਆਪਣੇ ਦਮ ਤੇ ਆਪਣੀ ਸਾਰੀ ਟੀਮ ਜਿਹੜਾ ਫਾਈਨਲ ਤੱਕ ਪਹੁੰਚਾ ਦਿੱਤਾ। ਪਰ shilu ਜਿਹੜਾ ਆਪ ਨਹੀਂ ਖੇਡਿਆ ਫਾਈਨਲ ਮੈਚ, ਉਹ ਕਿਉਂ ਨਹੀਂ ਖੇਡਿਆ? ਦੋਸਤੋ, ਬੜੇ ਲੋਕ ਇੱਥੇ shilu ਦੀ ਤਾਰੀਫ ਵੀ ਕਰ ਰਹੇ ਨੇ, ਕੁਝ ਲੋਕ ਚਲੋ ਮਾੜਾ ਵੀ ਕਹਿ ਰਹੇ ਨੇ, ਪਰ ਇੱਥੇ shilu ਦੀ ਬਹੁਤ ਵਧੀਆ ਗੱਲ ਆ ਵੀ ਦੂਜੇ ਖਿਡਾਰੀਆਂ ਨੂੰ ਜਿਹੜਾ ਮੌਕਾ ਦਿੱਤਾ। shilu ਨੇ ਤਾਂ ਉੱਥੇ ਬੈਸਟ ਬਣਨਾ ਹੀ ਬਣਨਾ ਸੀ, ਕਿਉਂਕਿ ਦੂਜਾ ਕੋਈ ਐਡਾ ਜਾਫੀ ਟੱਕਰ ਦੇ ਵਿੱਚ ਨਹੀਂ ਸੀ ਹੈਗਾ, ਤੇ ਹਾਰਲੇ ਮੋਟਰਸਾਈਕਲ ਤਕਰੀਬਨ ਦੋ ਢਾਈ ਲੱਖ ਦਾ shilu ਨੇ ਜਿੱਤ ਹੀ ਲੈਣਾ ਸੀ। ਪਰ shilu ਖੇਡਣ ਤੋਂ ਬਿਨਾਂ ਹੀ ਜਿਹੜਾ ਚਲਾ ਗਿਆ। ਮੈਚ ਛੱਡਿਆ ਕਿਉਂ? ਦੋਸਤੋ, ਪਤਾ ਲੱਗਿਆ ਵੀ ਕੱਲ ਜਿਹੜੇ ਕਬੱਡੀ ਦੇ ਸਟਾਰ ਖਿਡਾਰੀ vinay khatri ਦਾ ਵਿਆਹ ਸੀਗਾ ਤੇ shilu ਤਾਂ ਕਰਕੇ ਜਿਹੜਾ ਉਹ ਮੈਚ ਛੱਡ ਗਿਆ। ਵਿਆਹ ਦੇ ਵਿੱਚ shilu ਨੇ ਜਾਣਾ ਸੀ ਤੇ vinay khatri ਨੂੰ ਜਿਹੜਾ ਇਕਰਾਰ ਕੀਤਾ ਹੋਇਆ ਸੀ ਵੀ ਮੈਂ ਜਿਹੜਾ ਵਿਆਹ ਤੇ ਆਉਂਗਾ ਹੀ। vinay khatri ਨੇ ਜਿਹੜਾ ਨਿਯੌਤਾ ਭੇਜਿਆ ਸੀਗਾ shilu ਨੂੰ ਵੀ ਤੂੰ ਵਿਆਹ ਤੇ ਜਿਹੜਾ ਆਉਣਾ, ਤਾਂ ਕਰਕੇ shilu ਜਿਹੜਾ ਢੇਰ ਦੇ ਵਿੱਚ ਸੈਮੀਫਾਈਨਲ ਮੈਚ ਖੇਡ ਕੇ ਹੀ ਉੱਥੋਂ ਚਲਾ ਗਿਆ। ਪਰ ਕੁਝ ਲੋਕ ਕਹਿੰਦੇ ਡਰ ਗਿਆ। ਕਮੈਂਟਾਂ ਦੇ ਵਿੱਚ ਜਦੋਂ ਆਪਾਂ ਦੇਖਦੇ ਆ ਨਾ ਕਬੱਡੀ, ਬਹੁਤ ਸਾਰੇ ਲੋਕ ਜਿਹੜੇ ਕੁਝ ਪਲੇਅਰ ਦੇ ਹੇਟਰ ਵੀ ਹੁੰਦੇ ਆ, ਉਹ ਕਹਿੰਦੇ ਡਰ ਗਿਆ। ਬੜੇ ਲੋਕ ਜਿਹੜੇ shilu ਦੀ ਤਾਰੀਫ ਵੀ ਕਰ ਰਹੇ ਆ ਕਿ shilu ਨੇ ਇਹ ਨਹੀਂ ਸਮਝਿਆ ਵੀ ਆਪਾਂ ਜਿਹੜਾ ਪੈਸੇ ਲੈ ਕੇ ਜਾਣੇ ਨੇ ਇੱਥੋਂ ਜਾਂ ਫਿਰ ਆਪਾਂ ਹਾਰਲੇ ਮੋਟਰਸਾਈਕਲ ਜਿੱਤ ਕੇ ਲੈ ਕੇ ਜਾਣਾ। shilu ਨੇ ਸਮਝਿਆ ਵੀ ਮੇਰੇ ਯਾਰ ਦੋਸਤ ਦਾ ਵਿਆਹ ਹੈ, ਪਰ ਆਪਾਂ ਉੱਥੇ ਜਿਹੜਾ ਚੱਲ ਕੇ ਆਉਣਾ, ਕਿਉਂਕਿ vinay khatri ਨੇ shilu ਨੂੰ ਕਿਹਾ ਸੀ। ਤਾਂ ਕਰਕੇ ਦੋਸਤੋ shilu ਜਿਹੜਾ ਹਰਿਆਣੇ ਦੇ ਢੇਰ ਪਿੰਡ ਦੇ ਵਿੱਚ ਮੈਚ ਨਹੀਂ ਖੇਡਿਆ। ਬੜੇ ਲੋਕਾਂ ਨੇ ਕਿਹਾ shilu ਨੂੰ, shilu ਐਵੇਂ ਆ, shilu ਉਵੇਂ ਆ, ਪਰ ਦੋਸਤੋ shilu ਇੱਕ ਬਹੁਤ ਵਧੀਆ ਬੰਦਾ, ਘੈਂਟ ਦਿਲ ਦਾ ਬੰਦਾ, ਤੇ ਅੱਜ ਦੇ ਟਾਈਮ ਦੇ ਵਿੱਚ shilu ਦੀ ਪੂਰੀ ਤੂਤੀ ਬੋਲਦੀ ਆ। ਦੇਦਨਾ ਦੇ ਕਬੱਡੀ ਕੱਪ ਤੇ ਹੁਣੇ shilu ਨੇ ਜਿਹੜੀਆਂ ਸਕੋਰਪੀਓ ਗੱਡੀ ਜਿੱਤੀ ਸੀਗੀ, ਤੇ ਹੋਰ ਹਾਰਲੇ ਵੀ shilu ਨੇ ਪਹਿਲਾਂ ਕਈ ਜਿੱਤੇ ਆ, ਤੇ ਇੱਕ ਹਾਰਲੇ ਜਿਹੜਾ ਇਹ ਵੀ shilu ਨੇ ਜਿੱਤ ਲੈਣਾ ਸੀ ਢੇਰ ਦੇ ਵਿੱਚ, ਪਰ shilu ਪਹਿਲਾਂ ਹੀ ਜਿਹੜਾ ਉੱਥੋਂ ਚਲਾ ਗਿਆ। ਢੇਰ ਹਰਿਆਣੇ ਦੇ ਵਿੱਚ shilu ਜਾਂਡਲੀ ਦੀ ਟੀਮ ਦੇ ਵਿੱਚ ਖੇਡ ਰਿਹਾ ਸੀ। ਸੈਮੀਫਾਈਨਲ ਮੈਚ ਜਿਹੜਾ ਜੱਗੂ ਹਾਕਮ ਵਾਲੇ ਨੂੰ ਹਰਾਇਆ ਸੀਗਾ। ਜੱਗੂ ਹਾਕਮ ਵਾਲਾ ਵੀ ਕਾਫੀ ਜਿਹੜਾ ਉੱਚ ਚੋਟੀ ਦਾ ਜਾਫੀ ਆ, ਪਰ shilu ਨੇ ਜਿਹੜਾ ਹਰਾ ਦਿੱਤਾ। shilu ਦੇ ਕਾਫੀ ਵਧੀਆ ਜੱਫੇ ਉਸ ਮੈਚ ਦੇ ਵਿੱਚ ਲਾਏ। ਜੱਗੂ ਹਾਕਮ ਵਾਲੇ ਦੇ ਨਾਲ ਦੀਪ ਦਬੁਰਜੀ ਵਾਲਾ, ਸੁਨੀਲ ਧਾਮ ਧਾਨ ਸਾਹਿਬ ਵਾਲਾ, ਇਹ ਦੋ ਖਿਡਾਰੀ ਰੇਡਰ ਸੀਗੇ, ਵਧੀਆ ਰੇਡਰ ਸੀ, ਤੇ ਜਿਹੜਾ shilu ਦੇ ਨਾਲ ਰੇਡਰ ਖੇਡ ਰਿਹਾ ਸੀ ਉਹ ਸੀ ਰਕੇਸ਼ ਬੋਪਰ ਵਾਲਾ। ਦੋਸਤੋ, ਉਸ ਤੋਂ ਬਾਅਦ ਜਿਹੜਾ ਚਿੱਤਪਾਲ ਚਿੱਟੀ ਫਾਈਨਲ ਦੇ ਵਿੱਚ ਉਹ ਹਾਰਲੇ ਮੋਟਰਸਾਈਕਲ ਜਿਹੜਾ ਲੈ ਗਿਆ, ਤੇ ਬਿੱਲਾ ਢੋਡੇ ਇੱਕ ਜੋ ਜਾਫੀ ਆ ਉਹ ਵੀ ਹਾਰਲੇ ਮੋਟਰਸਾਈਕਲ ਲੈ ਗਿਆ, ਪਰ shilu ਨੇ ਇਹ ਹਾਰਲੇ ਮੋਟਰਸਾਈਕਲ ਜਿਹੜਾ ਤਾਂ ਕਰਕੇ ਛੱਡ ਦਿੱਤਾ ਕਿ ਮੈਂ ਆਪਣੇ ਯਾਰ ਦੋਸਤ ਦੇ ਵਿਆਹ ਦੇ ਵਿੱਚ ਜਾਣਾ। ਬਾਕੀ ਵੀਡੀਓ ਕਿਵੇਂ ਲੱਗੀ ਤੇ shilu ਤੁਹਾਨੂੰ ਕਿਵੇਂ ਲੱਗਦਾ, ਕਮੈਂਟ ਕਰਕੇ ਜ਼ਰੂਰ ਦੱਸੋ। ਮਿਲਦੇ ਆਪਾਂ ਇੱਕ ਨਵੀਂ ਵੀਡੀਓ ਦੇ ਨਾਲ।